ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਲੇ ਵਾਲੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ janamsaakhi ਦਾ ਇਹ 10ਵਾਂ ਭਾਗ ਹੈ। ਪਿਛਲੇ ਭਾਗ ਦੇਖਣ ਦੇ ਲਈ ਸਾਡੇ YouTube channel Simplified Sikhi ਤੇ ਜਾਓ ਅਤੇ ਹੋਰ ਸਾਖੀਆਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਮਾਤਾ ਪਿਤਾ ਨਾਲ ਹੋਈ। ਗੁਰੂ ਨਾਨਕ ਜੀ ਦੀ ਉਹ ਹੀ ਚੱਲਦੀ ਰਹੀ, ਬੋਲੇ ਚਾਲੇ ਕਿਸੇ ਨਾਲ ਨਹੀਂ, ਲੰਮਾ ਹੀ ਪਿਆ ਰਹੇ। ਸਭ ਪਰਿਵਾਰ ਬੇਦੀਆਂ ਦਾ ਬੜਾ ਦਿਲਗੀਰ ਹੋ ਗਿਆ ਅਤੇ ਲੋਕ ਆਖਣ ਲੱਗੇ ਜੋ ਨਾਨਕ ਜੀ ਤਾਂ ਕਮਲਾ ਹੋਇਆ ਹੈ। ਗੁਰੂ ਜੀ ਦੀ ਮਾਤਾ ਜੀ ਨਾਨਕ ਜੀ ਪਾਸ ਆਏ ਕਰ ਆਖਣ ਲੱਗੀ, ਹੇ ਬੇਟਾ, ਤੈਨੂੰ ਲੰਮੇ ਪਏ ਰਹਿਣਾ ਕਿਉਂ ਕਰ ਬਣਦਾ ਹੈ? ਹੁਣ ਜੁਆਨ ਉਮਰ ਹੋਇਆ ਹੈ, ਕੁਝ ਰੁਜ਼ਗਾਰ ਕਰਨਾ ਚਾਹੀਏ। ਕਿਰਤ ਕੀਤਿਆਂ ਜਗਤ ਸ਼ੋਭਾ ਕਰਦਾ ਹੈ ਅਤੇ ਨਿੱਤ ਦੀਆਂ ਕਮਲੀਆਂ ਗੱਲਾਂ ਛੱਡ ਦੇ। ਸਾਨੂੰ ਲੋਕ ਇਹ ਕਹਿੰਦੇ ਹਨ ਜੋ ਕਾਲੂ ਦਾ ਪੁੱਤਰ ਮਖੱਟੂ ਪੈਦਾ ਹੋਇਆ ਹੈ। ਇਹੋ ਜਿਹੀਆਂ ਗੱਲਾਂ ਸੁਣ ਕੇ ਸ਼ਰੀਕਾ ਦੀਆਂ ਸਾਨੂੰ ਬੁਰੀਆਂ ਲੱਗਦੀਆਂ ਹਨ। ਇਹ ਗੱਲ ਮਾਤਾ ਜੀ ਨੇ ਆਖੀ ਤਾਂ ਵੀ ਗੁਰੂ ਨਾਨਕ ਜੀ ਦੇ ਦਿਲ ਨੂੰ ਕੋਈ ਨਾ ਲੱਗੀ। ਗੁਰੂ ਜੀ ਲੰਮੇ ਪਏ ਰਹਿਣ। ਲੋਕ ਵੀ ਆਖ ਕੇ ਥੱਕ ਪਏ। ਤਦ ਸ੍ਰੀ ਗੁਰੂ ਜੀ ਬੋਲਣ ਕਿਸੇ ਨਾਲ ਨਹੀਂ। ਗੁਰੂ ਨਾਨਕ ਜੀ ਦੀ ਮਾਤਾ ਨੇ ਮਹਿਤੇ ਕਾਲੂ ਨੂੰ ਜਾਇ ਕਰ ਆਖਿਆ, ਦੇਖੋ ਜੀ, ਤੇਰੇ ਪੁੱਤਰ ਨੂੰ ਪਿਆ ਹੋਇਆਂ ਕਿਤਨੇ ਦਿਨ ਬੀਤ ਗਏ ਹਨ ਅਤੇ ਖਾਂਦਾ ਪੀਂਦਾ ਵੀ ਕੁਝ ਨਹੀਂ। ਤਾਂ ਕਾਲੂ ਜੀ ਵੀ ਆਏ ਕਰ ਆਖਣ ਲੱਗਾ ਜੋ ਹੇ ਬੇਟਾ ਨਾਨਕ, ਤੈਨੂੰ ਪਿਆਂ ਕਿਉਂ ਕਰ ਬਣਦੀ ਹੈ? ਤੇ ਕੁਛ ਖਾਓ ਪੀਓ ਪਹਿਨੋ, ਖੁਸ਼ੀ ਰਹਿਆ ਕਰੋ ਅਤੇ ਕੁਛ ਖੇਤੀ ਪੱਤੀ ਦੀ ਖਬਰ ਲੈ ਆਇਆ ਕਰੋ ਅਤੇ ਕੁਛ ਰੁਜ਼ਗਾਰ ਵੀ ਕੀਤਾ ਕਰੋ। ਬੇਟਾ ਜੀ, ਤੁਹਾਨੂੰ ਦੇਖ ਕਰ ਸਾਰਾ ਪਰਿਵਾਰ ਹੀ ਦਿਲਗੀਰ ਰਹਿੰਦਾ ਹੈ ਅਤੇ ਜੇ ਤੈਨੂੰ ਕਾਈ ਗੱਲ ਕਰਨੀ ਨਹੀਂ ਭਾਉਂਦੀ ਤਾਂ ਤੂੰ ਕੁਝ ਨਾ ਕਰਿਆ ਕਰ। ਅਸੀਂ ਤੈਨੂੰ ਇਹ ਆਖਦੇ ਹਾਂ, ਤੂੰ ਫਿਕਰਵਾਨ ਕਿਉਂ ਰਹਿੰਦਾ ਹੈ? ਪਰਚਾ ਰੁਜ਼ਗਾਰ ਦਾ ਨਹੀਂ ਕਰਨਾ ਬਹੁਤ ਭਲਾ। ਅਤੇ ਜਿਹੜੇ ਖੱਤਰੀਆਂ ਦੇ ਪੁੱਤਰਾਂ ਪਾਸ ਹੁੰਦੇ ਹਨ ਤਾਂ ਕਿਆ ਉਹ ਰੁਜ਼ਗਾਰ ਨਹੀਂ ਕਰਦੇ? ਪਰ ਸੁਣ ਬੱਚਾ, ਕਿਰਤ ਬਿਨ ਜੀਵਨ ਥੋੜ੍ਹਾ ਹੈ। ਅਤੇ ਸੁਣ ਬੇਟਾ, ਸਾਡੀ ਖੇਤੀ ਬਾਹਰ ਪੱਕੀ ਖੜ੍ਹੀ ਹੈ, ਅਰ ਜੇ ਤੂੰ ਵਿੱਚ ਜਾਏ ਕਰ ਖੜ੍ਹਾ ਹੋਵੇ ਤਾਂ ਖੇਤੀ ਕਿਉਂ ਉਜੜੇ? ਅਤੇ ਸਭ ਕੋਈ ਸ਼ਰੀਕ ਅਤੇ ਦੇਖਣ ਵਾਲੇ ਆਖਣ ਜੋ ਵਾਹ ਵਾਹ, ਭਾਈ ਕਾਲੂ ਦਾ ਪੁੱਤਰ ਭਲਾ ਹੋਇਆ ਹੈ। ਤੇ ਸੁਣ ਬੇਟਾ, ਲੋਕਾਂ ਦੀ ਬਾਤ ਹੈ, ਖੇਤੀ ਖਸਮਾਂ ਸੇਤੀ। ਤਾਂ ਫਿਰ ਗੁਰੂ ਜੀ ਬੋਲੇ, ਹੇ ਪਿਤਾ ਜੀ, ਹੁਣ ਅਸਾਂ ਨਵੇਕਲੀ ਵਾਹੀ ਹੈ ਅਤੇ ਹਲ ਵਾਹਿਆ ਹੈ ਅਤੇ ਸਾਡੀ ਜ਼ਿਮੀਂ ਵੱਤਰ ਆਈ ਹੈ, ਸੋ ਉਹ ਖੇਤੀ ਅਸੀਂ ਬਹੁਤ ਤਕੜੀ ਰੱਖਦੇ ਹਾਂ। ਸੁਣੋ ਪਿਤਾ ਜੀ, ਅਸੀਂ ਆਪਣੀ ਖੇਤੀ ਦੀ ਸੰਭਾਲ ਹੀ ਰੱਖਦੇ ਹਾਂ, ਪਰਾਈ ਖੇਤੀ ਦੀ ਸਾਰ ਕਿਆ ਜਾਣੀਏ। ਤਾਂ ਇਹ ਸੁਣਕਰ ਕਾਲੂ ਹੈਰਾਨ ਹੋਏ ਗਿਆ ਅਤੇ ਆਖਣ ਲੱਗਾ ਜੋ ਦੇਖੋ ਇਹ ਕੀ ਆਖਦਾ ਹੈ। ਅਤੇ ਫੇਰ ਕਾਲੂ ਨੇ ਆਖਿਆ, ਹੇ ਨਾਨਕ ਜੀ, ਤੂੰ ਨਵੇਕਲੀ ਖੇਤੀ ਕਦੋਕਣੀ ਵਾਹੀ ਹੈ? ਅਰ ਜੇਕਰ ਤੇਰੀ ਖੁਸ਼ੀ ਹੋਵੇਗੀ ਤਾਂ ਅਗਲੇ ਫਸਲ ਨੂੰ ਤੈਨੂੰ ਨਵੇਕਲੀ ਖੇਤੀ ਵਾਹ ਦੇਵਾਂਗਾ, ਜੋ ਦੇਖਾਂ ਤੂੰ ਕਿਉਂ ਕਰ ਪਕਾਏ ਕਰ ਖਾਵੇਂਗਾ। ਤਾਂ ਸ੍ਰੀ ਗੁਰੂ ਜੀ ਕਹਿਆ, ਹੇ ਪਿਤਾ ਜੀ, ਅਸਾਂ ਹੁਣ ਨਵੀਂ ਖੇਤੀ ਵਾਹੀ ਹੈ ਤੇ ਉਹ ਭਲੀ ਜੰਮੀ ਹੈ। ਤਾਂ ਫੇਰ ਕਾਲੂ ਨੇ ਕਹਿਆ, ਹੇ ਪੁੱਤਰ, ਅਸਾਂ ਤਾਂ ਤੇਰੀ ਖੇਤੀ ਡਿੱਠੀ ਨਹੀਂ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਹੇ ਪਿਤਾ ਜੀ, ਅਸਾਂ ਹੁਣ ਵਾਹੀ ਹੈ ਜਿਹੜੀ ਖੇਤੀ, ਸੋ ਤੁਸੀਂ ਆਪੇ ਹੀ ਦੇਖੋਗੇ ਅਤੇ ਸੁਣੋਗੇ। ਤਾਂ ਫੇਰ ਗੁਰੂ ਜੀ ਨੇ ਇੱਕ ਸ਼ਬਦ ਆਖਿਆ।
ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਣੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜੰਮਸੀ, ਸੇ ਕਰ ਭਾਗਠ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੇ ਕੋਏ। ਰਹਾਉ। ਤਾਂ ਕਾਲੂ ਨੇ ਆਖਿਆ, ਹੇ ਨਾਨਕ ਜੀ, ਮੈਨੂੰ ਇਸ ਦਾ ਅਰਥ ਸਮਝਾਓ। ਤਾਂ ਬਾਬੇ ਨਾਨਕ ਜੀ ਆਖਿਆ, ਹੇ ਪਿਤਾ ਜੀ, ਇਹ ਜਿਹੜਾ ਮਨ ਹੈ, ਇਸ ਨੂੰ ਮੈਂ ਸਾਧ ਸੰਗਤ ਦੀ ਟਹਿਲ ਵਿੱਚ ਜੋ ਲਾਇਆ ਹੈ ਸੋ ਹਾਲੀ ਕੀਤਾ ਹੈ ਅਤੇ ਤਨ ਰੂਪੀ ਖੇਤ ਵਿੱਚ ਭਲੀਆਂ ਕਰਨੀਆਂ ਦੀ ਕਿਰਸਾਣੀ ਕਿਆ ਵਾਹੀ ਕੀਤੀ ਹੈ। ਸਾਧਾਂ ਦਾ ਸੰਗ ਜੋ ਕਰਨਾ ਹੈ ਸੋ ਪਾਣੀ ਦਿੱਤਾ ਹੈ। ਪਰਮੇਸ਼ਰ ਦਾ ਨਾਮ ਜਪਣਾ ਸੋ ਬੀਜ ਪਾਇਆ ਹੈ। ਸੰਤੋਖ ਕਰਨਾ ਇਹ ਸੁਹਾਗਾ ਦਿੱਤਾ ਹੈ। ਭਲਿਆਂ ਕਰਮਾਂ ਨਾਲ ਭਉ ਕਰਨਾ ਇਹ ਪੈਲੀ ਜੰਮੀ ਹੈ। ਸੋਈ ਘਰ ਭਾਗਵਾਨ ਹੈ ਜਿਸ ਘਰ ਵਿੱਚ ਐਸੀ ਪੈਲੀ ਦੀ ਆਮਦਨੀ ਆਈ ਹੈ। ਬਾਬਾ, ਜੋ ਹੋਰ ਮਾਇਆ ਦੀ ਰਚਨਾ ਹੈ ਸੋ ਧਰੋਹ ਹੈ ਤੇ ਪਰਮੇਸ਼ਰ ਦੇ ਪਾਸਿਓਂ ਉਹ ਭੁਲਾਵਦੀ ਹੈ ਅਤੇ ਨਾਲ ਵੀ ਨਹੀਂ ਜਾਂਦੀ। ਤਾਂ ਕਾਲੂ ਨੇ ਆਖਿਆ, ਬੱਚਾ ਖੇਤੀ ਨਹੀਂ ਕਰਦਾ ਤਾਂ ਤੂੰ ਹੱਟ ਹੀ ਕੱਢ ਬੈਠ, ਅਸਾਂ ਖੱਤਰੀਆਂ ਦੀ ਖੇਤੀ ਤਾਂ ਹੱਟੀ ਹੈ। ਤਾਂ ਗੁਰੂ ਨਾਨਕ ਜੀ ਦੂਜੀ ਪੌੜੀ ਆਖੀ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ। ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸਨੋ ਰਖ। ਵਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹੱਸ। ਤਿਸ ਕਾ ਪਰਮਾਰਥ। ਹੇ ਪਿਤਾ ਜੀ, ਅਸੀਂ ਇਹ ਹੱਟ ਕੱਢੀ ਹੈ। ਮਨੁੱਖ ਦੇਹ ਕੀ ਜੋ ਆਰਬਲਾ ਹੈ ਸੋ ਅਸਾਂ ਹੱਟ ਕੀਤੀ ਹੈ। ਸੁਰਤ ਦੀਆਂ ਬਿਰਤੀਆਂ ਨੂੰ ਪਾਪਾਂ ਥੀਂ ਹਟਾਇ ਕੇ ਪਵਿੱਤਰ ਕੀਤਾ ਹੈ, ਸੋਈ ਅਸਾਂ ਭਾਂਡਸਾਲ ਕੀਤੀ ਹੈ। ਸਤਿ ਨਾਮ ਪਰਮੇਸ਼ਰ ਕਾ ਜਿਸ ਨੂੰ ਹਰ ਵੇਲੇ ਯਾਦ ਰੱਖਣਾ ਹੈ, ਸੋ ਉਹਨਾਂ ਭਾਂਡਿਆਂ ਵਿੱਚ ਵਸਤ ਪਾਇ ਰੱਖੀ ਹੈ ਅਤੇ ਸੰਤਾਂ ਨਾਲ ਜਿਹੜਾ ਮਿਲਣਾ ਹੈ ਸੋ ਵਣਜ ਕਰਕੇ ਗਿਆਨ ਰੂਪੀ ਲਾਹਾ ਖੱਟਿਆ ਹੈ। ਤਾਂ ਫੇਰ ਕਾਲੂ ਨੇ ਆਖਿਆ, ਹੇ ਨਾਨਕ ਜੀ, ਹੱਟ ਨਹੀਂ ਕਰਦਾ ਅਤੇ ਤੇਰਾ ਮਨ ਫਿਰਨੇ ਤੇ ਹੈ, ਤਾਂ ਸੌਦਾਗਰੀ ਘੋੜਿਆਂ ਦੀ ਕਰ। ਤਾਂ ਬਾਬੇ ਆਖਿਆ, ਪਿਤਾ ਜੀ, ਅਸਾਂ ਸੌਦਾਗਰੀ ਵੀ ਕੀਤੀ ਹੈ। ਤਾਂ ਬਾਬੇ ਨੇ ਤੀਸਰੀ ਪੌੜੀ ਆਖੀ। ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ। ਖਰਚ ਬੰਨ ਚੰਗਿਆਈਆਂ, ਮਤ ਮਨ ਜਾਣਹਿ ਕਲ। ਨਿਰੰਕਾਰ ਕੈ ਦੇਸ ਜਾਹੇ, ਤਾਂ ਸੁਖ ਲਹੈ ਮਹੱਲ।
ਤਿਸ ਕਾ ਪਰਮਾਰਥ। ਹੇ ਪਿਤਾ ਜੀ, ਸਭ ਸ਼ਾਸਤਰਾਂ ਨੂੰ ਸਰਵਣ ਕਰਨਾ ਅਤੇ ਤਿਨ੍ਹਾਂ ਨੂੰ ਮਨ ਵਿੱਚ ਧਾਰਨਾ, ਇਹ ਤਾਂ ਅਸਾਂ ਸੌਦਾਗਰੀ ਕੀਤੀ ਹੈ ਅਤੇ ਜਿਹੜਾ ਸੱਚ ਬੋਲਣਾ ਹੈ ਸੋ ਅਸਾਂ ਘੋੜੇ ਕੀਤੇ ਹਨ ਅਤੇ ਬੁਰੇ ਕਰਮਾਂ ਦਾ ਤਿਆਗ ਅਤੇ ਭਲੇ ਕਰਮਾਂ ਦਾ ਗ੍ਰਹਿਣ ਕਰਨਾ, ਇਹ ਖਰਚ ਬੰਨ੍ਹਿਆ ਹੈ। ਅਰ ਮਨ ਵਿੱਚ ਦ੍ਰਿੜਤਾ ਹੈ ਜੋ ਪਰਮੇਸ਼ਰ ਜੀ ਹਾਜ਼ਰਾ ਹਜ਼ੂਰ ਸਾਡੇ ਅੰਗ ਸੰਗ ਹੈ। ਤਿਸ ਭਗਵੰਤ ਕੀ ਕਿਰਪਾ ਕਰਕੇ ਨਿਰੰਕਾਰ ਕੇ ਦੇਸ ਮੇਂ ਜਾਏ ਪ੍ਰਾਪਤ ਹੋਏ, ਤਾਂ ਤਿਸ ਨਿਰੰਕਾਰ ਦੇ ਮਹਿਲ ਵਿੱਚ ਕਿਆ ਅਸਥਾਨ ਪਹੁੰਚੇ ਹਾਂ। ਇਹ ਬੜਾ ਨਫਾ ਸਾਨੂੰ ਪ੍ਰਾਪਤ ਹੋਇਆ ਹੈ ਅਤੇ ਆਨੰਦ ਮੇਂ ਮਗਨ ਹਾਂ। ਤਾਂ ਕਾਲੂ ਜੀ ਇਹ ਸੁਣ ਕਰ ਆਖਿਆ, ਹੇ ਨਾਨਕ ਜੀ, ਤੂੰ ਸਾਡੇ ਕੰਮ ਕਾਜ ਤੋਂ ਤਾਂ ਰਹਿ ਚੁੱਕਿਆ ਹੈ, ਪਰ ਘਰ ਤਾਂ ਚੱਲ ਕੇ ਬੈਠ, ਅਸਾਂ ਤੇਰਾ ਖੱਟਣਾ ਛੱਡਿਆ ਹੈ। ਤੇਰੀ ਉਦਾਸੀ ਦੇਖ ਕੇ ਸ਼ਰੀਕ ਕਹਿੰਦੇ ਹਨ, ਕਾਲੂ ਦਾ ਪੁੱਤਰ ਮਨਖੱਟੂ ਹੈ। ਜੇ ਤੂੰ ਹੀ ਫਕੀਰ ਹੋਏ ਕੇ ਨਿਕਲ ਗਿਓ ਤਾਂ ਲੋਕ ਆਖਣਗੇ ਜੋ ਕਾਲੂ ਦਾ ਪੁੱਤਰ ਮਨਖੱਟੂ ਸੀ, ਫਕੀਰ ਹੋਏ ਕੇ ਨਿਕਲ ਗਿਆ। ਇਸ ਬਾਤ ਮੇਂ ਬੱਚਾ ਸਾਨੂੰ ਬੜੀ ਹਾਣ ਆਵੇਗੀ। ਅਰ ਸੁਣ ਬੇਟਾ, ਜੋ ਹੋਰ ਕੁਛ ਨਹੀਂ ਕਰ ਸਕਦਾ ਤਾਂ ਕਿਸੇ ਦੀ ਚਾਕਰੀ ਹੀ ਕਰ। ਤਾਂ ਗੁਰੂ ਨਾਨਕ ਜੀ ਚੌਥੀ ਪੌੜੀ ਆਖੀ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬੰਨ ਬਦੀਆਂ ਕਰ ਧਾਵਣੀ, ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜ੍ਹੈ ਚਵੱਗਣ ਵੰਨ। ਤਿਸ ਕਾ ਪਰਮਾਰਥ ਸੁਣੋ। ਪਿਤਾ ਜੀ, ਅਸਾਂ ਚਾਕਰੀ ਕੀਤੀ ਹੈ ਅਤੇ ਪਰਮੇਸ਼ਰ ਵਿਖੇ ਜੋ ਲਾਇਆ ਹੈ ਅਸਾਂ ਨੇ ਮਨ ਸਹੀ ਚਾਕਰੀ ਕੀਤੀ ਹੈ ਅਤੇ ਪਰਮੇਸ਼ਰ ਦਾ ਨਾਮ ਮੰਨਣਾ, ਇਹ ਅਸੀਂ ਕੰਮ ਕੀਤਾ ਹੈ। ਅਰ ਬਦੀਆਂ ਨੂੰ ਬੰਨ੍ਹਣਾ ਕਿਆ ਬਦੀਆਂ ਨੂੰ ਰੋਕਣਾ, ਇਹ ਅਸਾਂ ਧਾਵਣੀ ਕੀਤੀ ਹੈ। ਤਾਂ ਸਭ ਕੋਈ ਧੰਨ ਧੰਨ ਕਹਿੰਦਾ ਹੈ। ਨਿਰੰਕਾਰ ਦੀ ਕਿਰਪਾ ਹੋਏ, ਜੇ ਸਾਹਿਬ ਕਿਰਪਾ ਦੀ ਦ੍ਰਿਸ਼ਟੀ ਕਰਕੇ ਦੇਖੇ ਤਦ ਚੌਗੁਣ ਵੰਨ ਜਾਂ ਚਾਰ ਗੁਣਾ ਰੰਗ ਚੜ੍ਹਦਾ ਹੈ। ਜਿਨ੍ਹਾਂ ਉੱਪਰ ਗੁਰੂਆਂ ਦੀ, ਸੰਤਾਂ ਦੀ ਕਿਰਪਾ ਦ੍ਰਿਸ਼ਟ ਹੈ, ਤਿਨ੍ਹਾਂ ਦੇ ਹਿਰਦੇ ਰੂਪ ਆਕਾਸ਼ ਮੇਂ ਗਿਆਨ ਰੂਪ ਚੰਦਰਮਾ ਚੜ੍ਹਦਾ ਹੈ, ਤਾਂ ਉਹ ਨਿਰੰਕਾਰ ਦੇ ਦੇਸ ਵਿੱਚ ਪਹੁੰਚੇ ਹਨ। ਇਹ ਸ਼ਬਦ ਸੁਣ ਕਰ ਕਾਲੂ ਜੀ ਦੀ ਨਿਸ਼ਾ ਹੋਈ ਅਤੇ ਸੁਣ ਕਰ ਚੁੱਪ ਕਰ ਰਿਹਾ ਅਤੇ ਗੁਰੂ ਨਾਨਕ ਜੀ ਦੀ ਉਹ ਚਾਲੀ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਪਸੰਦ ਆਏ ਤਾਂ ਲਾਈਕ ਕਰਨਾ, ਕਮੈਂਟ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਆਪਣੇ ਹੋਰ ਸਾਥੀਆਂ ਨੂੰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।